ਧੰਨ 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 ਜਨ ਆਇਆ, ਜੈ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਏ ਸੁਆਉ, ਜਨ ਆਵਨ ਕਾ ਏ ਸੁਆਉ, ਜਨ ਕੇ ਸੰਗ ਜਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਤਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਾਇਓ। ਵਾ ਪ੍ਰਗਟਿਓ ਬ੍ਰਹਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵਾਂ। ਪ੍ਰਭ ਜੀ ਕੋ ਨਾਮ ਮਨੈ ਸਾਧਾਰੈ, ਜੀ ਪ੍ਰਾਣ ਸੂਖ ਇਸ ਮਨ ਕੋ ਬਰਤਨ ਏ ਹਮਾਰਾ। ਪ੍ਰਭ ਜੀ ਕੋ ਨਾਮ ਮਨੈ ਸਾਧਾਰੇ, ਜੀ ਪ੍ਰਾਣ ਸੁਖ ਇਸ ਮਨ ਕੋ ਬਰਤਨ ਇਹ ਹਮਾਰਾ। ਰਹਾ। ਨਾਮ ਜਾਤ ਨਾਮ ਮੇਰੀ ਪਤ ਹੈ, ਨਾਮ ਮੇਰਾ ਪਰਵਾਰੈ। ਨਾਮ ਸਖਾਈ ਸਦਾ ਮੇਰੇ ਸੰਗ, ਹਰ ਨਾਮ ਮੋਕੋ ਨਿਸਤਾਰੈ। ਬਿਖੇ ਬਲਾ ਕਈਅਤ ਬਹੁ ਤੇਰੇ, ਚਲਤ ਨਾ ਕਸੂ ਸੰਘਾਰੈ। ਈਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰਾ ਭੰਡਾਰੈ। ਬਿਖੈ ਬਿਲਾਸ ਕਈਅਤ ਬਹੁ ਤੇਰੇ, ਚਲਤ ਨਾ ਕਛੂ ਸੰਘਾਰੈ। ਈਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰਾ ਭੰਡਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਪ੍ਰਭ ਜੀ ਕੋ ਨਾਮ ਮਨ ਸਾਧਾਰੈ, ਜੀ ਪ੍ਰਾਣ ਸੂਖ ਇਸ ਮਨ ਕੋ ਬਰਤਨ ਇਹ ਹਮਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ। ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ। ਸ਼ਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਣ ਪਾਵੈ। ਰਾਖ ਤੈ ਆਪਣੋ ਕਰ ਦੈ, ਕਰ ਪਾਪ ਸਭੂ ਨਾ ਪੇਟਣ ਪਾਵੈ। ਔਰ ਕੀ ਬਾਤ ਕਾਂ ਕੈ ਤਉ ਸੋ, ਸੋ ਪੇਟ ਕੇ ਪਟ ਬੀਚ ਬਚਾਵੈ। ਵਾਹਿਗੁਰੂ ਸਾਹਿਬ ਜੀ। ਸਵਈਆ। ਰੇ ਸਿਵ ਆਜ ਅਜੋਧਨ ਮੈਂ ਲਰ ਲੈ, ਹਮ ਸੋ ਕਰ ਲੈ ਬਲ ਜੇਤੋ। ਰੇ ਸਿਵ ਆਜ ਅਜੋਧਨ ਮੈਂ ਲੜ ਲੈ, ਹਮ ਸੋ ਕਰ ਲੈ ਬਲ ਜੇਤੋ। ਐ ਰੇ ਗਣੇਸ਼ ਲੜੇ ਹਮਰੇ ਸੰਗ ਹੈ, ਤੁਮਰੇ ਤਨ ਮੈਂ ਬਲ ਏਤੋ। ਕਿਉ ਰੇ ਖੜਗਾਨਨ ਤੂੰ ਗਰਬੈ ਮਾਰੈ, ਆਬੀ ਇਕ ਬਾਨ ਲਗੇ ਤੋ। ਕਾਇ ਕੋ ਜੂਝ ਮਰੋ ਰਨ ਮੈਂ ਅਬ ਲਉ, ਨਾ ਗਿਓ ਕਾ ਜੀ ਮੈਂ ਤੇਤੋ।
ਕਾਇ ਕੋ ਜੂਝ ਮਰੋ ਰਨ ਮੈਂ ਅਬ ਲਉ ਨਾ ਗਿਓ ਕਛ ਜੀ ਮੈਂ ਚੇਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।